ਹਾਂਜੀ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਨਵੇਂ ਨੇ, ਪਹਿਲੀ ਵਾਰ ਜੁੜੇ ਆਪਣੇ ਨਾਲ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਬੈਲ ਬਟਨ ਵੀ ਜਿਹੜਾ ਪ੍ਰੈਸ ਕਰ ਲਿਓ ਦੋਸਤੋ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਤਕਰੀਬਨ ਆਪਾਂ ਤੁਹਾਨੂੰ ਦੋਸਤੋ ਚਾਰ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਅੱਜ। ਵਿੱਚ ਤੁਹਾਨੂੰ ਦੋਸਤੋ ਨੀਲੀ ਰਾਵੀ ਦੀ ਝੋਟੀ ਵੀ ਵੇਖਣ ਦੇ ਵਿੱਚ ਮਿਲੇਗੀ, ਸ਼ੌਕੀਨ ਵੀਰ ਉਹ ਵੀ ਖਰੀਦ ਸਕਦੇ ਆ। ਏਰੀਆ ਜਿਹੜਾ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਹਰੀਕੇ ਪੱਤਣ ਤੋਂ ਜਦੋਂ ਦੋਸਤੋ ਆਪਾਂ ਪੱਟੀ ਮੋੜ ਵੱਲ ਆਉਣੇ ਆ ਭਿੱਖੀਵਿੰਡ ਰੋਡ ਤੇ, ਤੇ ਰਸਤੇ ਵਿੱਚ ਸੰਗਵਾਂ ਅੱਡੇ ਤੋਂ ਤੁਸੀਂ ਸੈਦੋਂ ਪਿੰਡ ਆ ਸਕਦੇ ਹੋ ਤੇ ਸਿੱਧਾ ਅਗਲਾ ਪਿੰਡ ਜਿਹੜਾ ਦੋਸਤੋ ਜੋੜ ਸਿੰਘ ਵਾਲਾ ਹੈਗਾ। ਨਾਲ ਲੱਗਦੇ ਪਿੰਡ ਦੁੱਬਲੀ, ਬਰਵਾਲਾ, ਚੀਮਾ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਵਧੇਰੇ ਜਾਣਕਾਰੀ ਆਪਾਂ ਵੀਰ ਹਰਵੇਲ ਤੋਂ ਲੈਣੀ ਆ। ਵੀਰ ਦਾ ਜਿੱਦਾਂ ਵੀ ਹਰ ਇੱਕ ਭੈਣ ਭਰਾ ਵੀਰ ਨੂੰ ਪਤਾ ਵੀ ਡੇਅਰੀ ਫਾਰਮਿੰਗ ਦੇ ਨਾਲ ਪਸ਼ੂ ਵਪਾਰ ਦਾ ਕੰਮ ਵੀ ਹੈਗਾ ਤੇ ਪਸ਼ੂ ਜਿਹੜੇ ਆ ਦੋਸਤੋ ਡੇਲੀ ਅਪਡੇਟ ਦੇ ਵਿੱਚ ਇੱਥੇ ਆਉਂਦੇ ਰਹਿੰਦੇ ਆ। ਬਾਕੀ ਆਪਣੀ ਨਰਕ ਪਰਖ ਆ ਕੇ ਘਰੇ ਮੌਕੇ ਤੇ ਤੁਸੀਂ ਤਸੱਲੀ ਕਰਕੇ ਜ਼ਰੂਰ ਖਰੀਦ ਸਕਦੇ ਹੋ। ਇੱਕ ਤੁਹਾਨੂੰ ਦੋਸਤੋ ਇੱਕ ਨੀਲੀ ਰਾਵੀ ਦੀ ਝੋਟੀ ਦਿਖਾਉਣੀ ਆ, ਬਹੁਤ ਵਧੀਆ ਪਿੱਛੇ ਮੇਲ ਕਾਫ ਹੋਵੇਗਾ। ਬਾਕੀ ਵਧੇਰੇ ਜਾਣਕਾਰੀ ਲਈ ਆਪਾਂ ਵੀਰ ਹਰਵੇਲ ਦੇ ਕੋਲ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਠਾਕ ਵੀਰ ਜੀ, ਠੀਕ ਠਾਕ ਹੈ। ਤੇ ਹਰਵੇਲ ਵੀਰੇ, ਅੱਜ ਕਿੰਨੇ ਪਸ਼ੂ ਸੇਲ ਲਈ ਹੈਗੇ ਆਪਣੇ ਕੋਲ?
ਬਾਈ ਆਪਣੇ ਕੋਲੇ ਚਾਰ ਨਗ ਇਸ ਟਾਈਮ, ਚਾਰ ਪਸ਼ੂ ਸੇਲ ਵਾਸਤੇ ਹੈਗੇ ਆ।
ਜੀ ਜੀ, ਠੀਕ ਆ,
ਤਾਂ ਜਿਹਦੇ ਵਿੱਚ ਇੱਕ ਗੱਭਣ ਆ, ਤਿੰਨ ਤਾਜ਼ੀਆਂ।
ਠੀਕ ਆ।
ਹਾਂਜੀ।
ਤੇ ਇੱਕ ਗਾਂ ਵੀ ਵਿਖਾਉਣੀ ਹੈ ਜੀ ਵਿੱਚ?
ਨਹੀਂ, ਗਾਂ ਹਜੇ ਨਹੀਂ ਬਾਈ, ਗਾਂ।
ਠੀਕ ਆ। ਮੱਝਾਂ ਹੀ ਅੱਜ ਹੋਣਗੀਆਂ ਤਕਰੀਬਨ ਆਪਣੇ ਕੋਲ, ਮੱਝਾਂ ਹੋਣਗੀਆਂ ਦੋਸਤੋ ਅੱਜ।
ਹਾਂਜੀ।
ਤੇ ਵੀਰ ਹਰਵੇਲ, ਪਹਿਲੇ ਕਿਸ ਤੋਂ ਸ਼ੁਰੂ ਕਰੀਏ ਅੱਜ?
ਇਹਦੀ ਤੋਂ ਕਰ ਲਈਏ ਆਪਾਂ।
ਹਾਂ, ਨੀਲੀ ਰਾਵੀ ਦੀ ਝੋਟੀ ਤੋਂ ਹਨਾ।
ਹਾਂਜੀ।
ਤੇ ਪਾਈਏ ਚਾਨਣਾ ਵੀਰ ਜੀ, ਇਹ ਕਿੰਨਵਾਂ ਸੂਆ ਆਪਣੇ ਕੋਲ ਸੂਈ ਹੈਗੀ ਹੈ ਜੀ?
ਇਹ ਦੂਜੀ ਵਾਰ ਸੂਈ ਆ, ਤਾਂ ਅੱਜ ਸਵੇਰੇ ਹੀ ਇਹ ਕਰੀਬ 8-9 ਵਜੇ ਸੂਈ ਆ।
ਅੱਛਾ ਜੀ, ਜੀ
ਤਾਂ ਜੇਰ ਜੂਰ ਬਹੁਤ ਵਧੀਆ ਪੈ ਗਈ ਆ ਤੇ ਪਿੱਛੇ ਸੀਮਨ ਦਾ ਬੱਚਾ ਵਾ, ਮੇਲ ਕਾਫ ਆਇਆ, ਚੰਗਾ ਹੈਵੀ ਬੱਚਾ, ਬਾਕੀ ਠੰਡੀ ਸੀਲ ਨਿਕਲੇ।
ਠੀਕ ਹੈ ਜੀ, ਠੀਕ ਆ। ਤੇ ਸੂਆ ਹਰਵੇਲ ਵੀਰੇ, ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ ਵਾ।
ਠੀਕ ਆ,
ਤਾਂ ਬਾਕੀ ਚਵਾ ਬਹੁਤ ਵਧੀਆ ਨਿਕਲਿਆ, ਕਰੀਬ 3.5-4 ਲੀਟਰ ਜਿਹੜਾ ਬੌਲਾ ਆਪਾਂ ਇੱਕ ਟਾਈਮ ਕੱਢਿਆ ਹੁਣ ਕੋਈ 3-4 ਘੰਟੇ ਪਹਿਲਾਂ, ਤੇ ਬਹੁਤ ਹੀ ਵਧੀਆ ਚਵਾ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਬਾਕੀ ਜਿਹੜਾ ਇੱਕ ਵਾਰੀ ਬੋਡੀ ਬਣਤਰ ਸਟਰਕਚਰ ਝੋਟੀ ਦਾ ਜਿਹੜਾ ਮੱਝ ਦਾ ਤੁਸੀਂ ਢਾਂਚਾ ਵੇਖ ਲਓ, ਬਹੁਤ ਵਧੀਆ ਚੰਗੀ ਬਣਤਰ ਦੀ ਆ। ਮਗਰ ਮੇਲ ਕਾਫ ਆ, ਬਹੁਤ ਵਧੀਆ। ਵੀਰ ਕਹਿ ਰਿਹਾ ਵੀ ਚੰਗੇ ਸੀਮਨ ਦਾ ਪਿੱਛੇ ਜਿਹੜਾ ਮੇਲ ਕਾਫ ਹੈਗਾ ਆ, ਵੇਖੋ ਬਹੁਤ ਵਧੀਆ ਚੰਗਾ ਸੋਹਣਾ ਮੇਲ ਕਾਫ ਆ। ਤੇ ਮਾਂ ਵੀ ਜਿਹੜੀ ਹੈਗੀ ਦੋਸਤੋ ਇਹਦੀ ਮਦਰ ਆ, ਉਹ ਵੀ ਬਹੁਤ ਵਧੀਆ, ਕਰੈਕਟਰ ਬਹੁਤ ਸੋਹਣੇ ਆ ਨੀਲੀ ਰਾਵੀ ਦੇ ਲੱਗੇ ਹੈਗੇ। ਮੂੰਹ ਜਿਹੜਾ ਬੱਲਾ ਪੂਰਾ ਵਾਈਟ ਫੇਸ ਮਿਲੇਗਾ ਤੁਹਾਨੂੰ। ਬਾਕੀ ਬੋਡੀ ਬਣਤਰ ਦੀ ਵੇਖ ਲਓ, ਤਾਜ਼ੀ ਸੂਈ ਹੈ ਦੋਸਤੋ, ਅੱਜ ਮਾਰਨਿੰਗ ਸਮੇਂ ਦੀ ਸੂਈ ਹੈਗੀ ਆ। ਤੇ ਅਡਰ ਦੀ ਕੁਆਲਿਟੀ ਵੇਖੋਗੇ, ਸੋਹਣੀ ਅਡਰ ਦੀ ਕੁਆਲਿਟੀ ਹੈਗੀ ਆ। ਆਹ ਲਓ ਦੋਸਤੋ, ਆਹ ਲਓ ਜੀ, ਬਿਲਕੁਲ ਜਿਹੜੇ ਵੀਰ ਨੀਲੀ ਰਾਵੀ ਖਰੀਦਣੀ ਚਾਹੁੰਦੇ ਆ ਮੱਝ ਦੋਸਤੋ, ਤੁਸੀਂ ਇਹ ਮੱਝ ਖਰੀਦ ਸਕਦੇ ਹੋ। ਤਕਰੀਬਨ ਵੀਰ ਹਰਵੇਲ 2 ਮਿੰਟ ਇੱਥੇ ਰੋਕ ਲਈਏ ਜੀ। ਆਹ ਲਓ ਜੀ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਹੈ ਦੋਸਤੋ। ਬਾਕੀ ਚੁਆਈ ਤੁਸੀਂ ਕਰ ਸਕਦੇ ਹੋ, ਬੌਲੇ ਦੇ ਵਿੱਚ ਚੁਆਈ ਹੋਵੇਗੀ ਤੇ ਉਹ ਤੁਸੀਂ ਆਪਦੀ ਦੋ ਟਾਈਮ ਇੱਕ ਡੰਗ ਦੀ ਚੁਆਈ ਜਿਹੜੀ ਹੈ ਚੈੱਕ ਪਾਸ ਕਰ ਸਕਦੇ ਹੋ ਘਰੇ ਆ ਕੇ। ਆਹ ਥਣਾਂ ਦੀ ਬਣਤਰ ਵੇਖ ਲਓ ਦੋਸਤੋ ਨੇੜੇ ਤੋਂ, ਬੈਕ ਸਾਈਡ ਤੋਂ।
ਬਾਕੀ ਚਵਾਹ ਬਹੁਤ ਵਧੀਆ, ਠੰਡੀ ਸੀਲ ਆ,
ਆਹ ਠੀਕ ਹੈ ਜੀ, ਆਹ ਵੇਖੋ ਜੀ, ਚੰਗਾ ਸੋਹਣਾ ਜਿਹੜਾ ਥਣ ਲੱਗਾ ਹੈਗਾ।
ਥਣ ਲੱਗਿਆ।
ਤੇ ਵੀਰ ਹਰਵੇਲ ਵੀ ਕੀ ਭਾਅ ਪੜਤੇ ਵਿੱਚ ਹੈਗੀ, ਕਿੰਨੇ ਦੀ ਦੇਣੀ ਆਪਾਂ ਭੈਣ ਭਰਾਵਾਂ ਨੂੰ?
ਵੀਰ ਜੀ, ਸੰਧੂ ਸਾਹਿਬ ਜੀ, ਇਹਦਾ 71,000 ਰੁਪਇਆ ਡਿਮਾਂਡ ਕਰਦੇ ਆ, ਜਿਹਦੇ ਵਿੱਚੋਂ ਘਰ ਆਇਆਂ ਦਾ ਥੋੜ੍ਹਾ ਬਹੁਤ ਮਾਨਤਾਨ ਹੋਊਗਾ, ਕੋਈ 1000-1500 ਰੁਪਇਆ।
ਜੀ? ਠੀਕ, 71,000 ਦੇ ਵਿੱਚੋਂ।
ਹਾਂਜੀ
ਆ ਦੋਸਤੋ 71,000 ਰੁਪਏ ਜਿਹੜੀ ਵੀਰ ਨੇ ਡਿਮਾਂਡ ਕੀਤੀ ਆ, ਥੋੜ੍ਹੇ ਤੋਂ ਥੋੜ੍ਹਾ ਜਿੰਨਾ ਵੀ ਹੋ ਸਕਿਆ ਮਾਣ ਤਾਣ ਤੁਹਾਡਾ ਜ਼ਰੂਰ ਵੀਰ ਕਰ ਦੇਊਗਾ। ਬਾਕੀ ਨੀਲੀ ਦੀ ਜਿਹੜੀ ਇਹ ਦੋਸਤੋ ਮੱਝ ਆ, ਪ੍ਰੋਪਰ ਤੁਸੀਂ ਵੇਖ ਲਈ ਆ, ਬਾਡੀ ਬਣਤਰ ਵੇਖ ਲਓ ਇੱਕ ਵਾਰੀ, ਮੂੰਹ ਮੱਥਾ ਵੀ ਬਿਲਕੁਲ ਨੇੜੇ ਤੋਂ ਵੇਖ ਲਓ, ਚੰਗੀ ਸੋਹਣੀ ਅੱਖ ਉੱਖ ਲੱਗੀ ਹੈਗੀ ਆ।
ਬਾਕੀ ਸੰਧੂ ਸਾਹਿਬ ਜੀ, ਇਹਨੇ ਪਹਿਲੇ ਸੂਏ
ਆ ਲਓ, ਆ ਲਓ ਜੀ। ਅੱਛਾ ਜੀ,
ਕਰੀਬ 10 ਪਲੱਸ ਰਹੀ ਹੈ, ਤਾਂ ਆਰਾਮ ਨਾਲ ਕੋਈ 12 ਕੁ 13 ਲੀਟਰ ਦੀ ਆਪਾਂ ਇਹ ਤੋਂ ਉਮੀਦ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਅੱਗੇ ਆਪਣੀ ਸਾਂਭ ਸੰਭਾਲ ਹੁੰਦੀ।
ਸਾਂਭ ਸੰਭਾਲਦਾ ਜੀ ਅੱਗੇ। ਠੀਕ ਆ ਵੀਰ ਹਰਵੇਲ, ਅਗਲਾ ਐਨੀਮਲ ਕਿਹੜਾ ਹੈਗਾ ਜੀ?
ਅਗਲੇ ਬੰਨੇ ਇਹ ਮੱਝ ਆ ਸੰਧੂ ਸਾਹਿਬ ਜੀ, ਤਾਂ ਸੂਬੂ ਵੀ ਕੋਈ 8-10 ਦਿਨ ਦੇ ਅੰਦਰ, ਤੇ ਬਾਕੀ ਤਿੱਪਣ ਇੱਕ ਨੰਬਰ ਆ, ਤਾਂ ਬਹੁਤ ਹੀ ਵਧੀਆ ਤਿੱਪਣ।
ਠੀਕ ਆ, ਠੀਕ ਆ, ਠੀਕ ਆ ਜੀ। ਤੇ ਸੂਆ ਅੱਗੇ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਵੀ ਦੂਜੇ ਸੂਏ ਸੂਣ ਜਾ ਰਹੀ ਹੈ ਜੀ,
ਠੀਕ ਆ,
ਬਹੁਤ ਹੀ।
ਵਿੱਥਾਂ ਵਿਰਲਾਂ ਬਹੁਤ ਸੋਹਣੀਆਂ ਦੋਸਤੋ। ਦੂਜਾ ਸੂਆ ਵੀ ਜਿਹੜੀ ਮੱਝ ਸੂਣ ਜਾ ਰਹੀ ਹੈ ਅੱਗੇ।
ਬਾਕੀ ਚਾਰ ਬਹੁਤ ਵਧੀਆ, ਇੱਕ ਨੰਬਰ।
ਤੇ ਆਹ ਲਓ ਜੀ, ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਹਰ ਪੱਖ ਤੋਂ ਆਪਾਂ ਤੁਹਾਨੂੰ ਦਿਖਾ ਦੇਣੀ ਹੈ ਦੋਸਤੋ, ਤਸੱਲੀ ਤੁਹਾਡੀ ਆਪਣੀ ਆ। ਆਹ ਲਓ, ਅਡਰ ਦੀ ਕੁਆਲਿਟੀ ਹੈਗੀ ਸੋਹਣੀ। ਹਜੇ ਤਕਰੀਬਨ ਦਿਨ ਵੀਰ ਹਰਵੇਲ ਦੱਸ ਰਿਹਾ ਵੀ ਲੈ ਜਾਣੇ ਹਜੇ ਇਸਨੇ, ਤੇ ਦੂਜਾ ਸੂਆ ਸੂਣਾ ਇਹਨੇ ਵੀ। ਵਧੀਆ ਇੱਕ ਨੰਬਰ ਦਾ ਥਣ ਲੱਗਾ ਹੈਗਾ ਦੋਸਤੋ, ਆ ਮੁੱਠੀ ਵਾਲਾ ਥਣ ਆ ਬਿਲਕੁਲ। ਹਵਾਨਾ ਜਿਹੜਾ ਜੇ ਬਣਾ ਕੇ ਤਿਆਰ ਕਰ ਲੈਣਾ ਇਹਨੇ ਦਿਨਾਂ ਦੇ ਹਿਸਾਬ ਦੇ ਨਾਲ। ਤੇ ਵੀਰ ਹਰਵੇਲ, ਅੱਗੋਂ ਜਿੱਥੋਂ ਆਈ ਆਪਣੇ ਕੋਲ ਕੋਈ ਪਹਿਲੇ ਸੂਏ ਦਾ ਦੱਸਿਆ ਗਿਆ ਕੀ ਮਿਲਕ ਹੈਗਾ ਜੀ?
ਹਾਂ ਸੰਧੂ ਸਾਹਿਬ ਜੀ, ਇਹਦੇ ਪਹਿਲੇ ਸੂਏ ਹੀ 11 11.5 ਲੀਟਰ ਆਪਾਂ ਕੇ ਇਹਦੇ ਤੇ 13-14 ਦੀ ਉਮੀਦ ਆਰਾਮ ਨਾਲ ਕਰ ਸਕਦੇ। ਬਾਕੀ ਜਿਹੜੇ ਹਿਸਾਬ ਨਾਲ ਹਜੇ ਬਣਨੀ ਹੈ, ਚੰਗਾ ਪਿੱਠ ਪੂੜਾ ਲੱਗਿਆ, ਤਾਂ ਬਾਕੀ ਠੰਡੀ ਸੀਲ ਆ, ਤਿੱਪਣ ਇੱਕ ਨੰਬਰ ਆ, ਬਹੁਤ ਹੀ ਵਧੀਆ।
ਜੀ। ਹਾਂਜੀ, ਆਹ ਵੇਖੋ ਦੋਸਤੋ, ਵੇਖੋ ਅਡਰ ਦੀ ਕੁਆਲਿਟੀ ਵੇਖੋ, ਬਾਕੀ ਥਣ ਵੇਖੋ ਦੋਸਤੋ, ਚੰਗਾ ਮੁੱਠੀ ਵਾਲਾ ਥਣ ਆ। ਆਹ ਲਓ,
ਬਾਕੀ ਬਹੁਤ ਹੀ ਵਧੀਆ।
ਆਹ ਵੇਖੋ ਜੀ। ਠੀਕ ਆ। ਸੋ ਕੀ ਭਾਅ ਪੜਤਾ ਹੈਗਾ ਵੀਰ ਹਰਵੇਲ, ਕੀ ਭਾਅ ਦੀ ਆ
ਸੰਧੂ ਸਾਹਿਬ ਜੀ, ਇਹਦੀ 68,500 ਰੁਪਇਆ ਡਿਮਾਂਡ ਕਰਦੇ ਆ, ਜਿਹਦੇ ਚੋਂ 500 ਰੁਪਇਆ ਮਾਣ ਤਾਨ ਕੀਤਾ ਜਾਊਗਾ।
ਜੀ? ਠੀਕ ਹੈ, 68,500 ਦੇ ਵਿੱਚੋਂ।
ਹਾਂਜੀ,
ਠੀਕ ਆ, 68,500 ਦੇ ਵਿੱਚੋਂ 500 ਰੁਪਏ ਜਿਹੜਾ ਦੋਸਤੋ ਵੀਰ ਨੇ ਮੂੰਹੋਂ ਜਿਹੜਾ ਕਹਿ ਦਿੱਤਾ ਮਾਣ ਤਾਣ ਹੋਵੇਗਾ।
ਮਾਨਤਾਨ ਬਿਲਕੁਲ।
ਤੇ ਬਾਕੀ ਚੰਗੀ ਮੈਂਹ ਆ ਦੋਸਤੋ, ਚੰਗੀ ਮੱਝ ਆ।
ਬਹੁਤ ਚੰਗੀ।
ਆਹ ਵੇਖੋ ਤੇ ਤਕਰੀਬਨ
ਬਾਕੀ ਜੇ ਕੋਈ ਭੈਣ ਭਰਾ ਕੋ ਥੋੜਾ ਬਹੁਤਾ ਹੋਰ ਵੀ ਚਲੋ ਆਪਾਂ ਘਰੇ ਆਇਆਂ ਦਾ ਕਰਾਂਗੇ ਮਾਨਤਾਨ।
ਬਿਲਕੁਲ ਬਿਲਕੁਲ, ਮਾਨਤਾਨ ਤੁਹਾਡਾ ਦੋਸਤੋ ਹੋ ਜਾਏਗਾ ਜਿੰਨਾ ਵੀ ਵੀਰ ਨੇ ਕਿਹਾ। ਥੋੜਾ ਬਹੁਤਾ ਜੇ ਹੋਰ ਵੀ ਤੁਹਾਡੀ ਪਸੰਦ ਦਾ ਹੋਇਆ ਉਹ ਵੀ ਕਰ ਦੇਣਗੇ। ਬਾਕੀ ਤੁਸੀਂ ਕਾਲ ਕਰ ਲਿਓ, ਵੀਰ ਨਾਲ ਸੰਪਰਕ ਕਰ ਲਿਓ, ਵੀਡੀਓ ਵਿੱਚ ਨੰਬਰ ਆ ਜਿਹੜੇ।
ਬਾਕੀ ਸੰਧੂ ਸਾਹਿਬ ਜੀ, ਥਣ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ, ਤਿੱਪਣ ਇੱਕ ਨੰਬਰ, ਬਹੁਤ ਹੀ ਵਧੀਆ।
ਜੀ ਜੀ ਜੀ,
ਹਾਂਜੀ।
ਆਹ ਲਓ ਜੀ। ਠੀਕ ਹੈ ਵੀਰ ਹਰਵੇਲ ਜੀ। ਤੇ ਅਗਲਾ ਐਨੀਮਲ ਆਪਣੇ ਕੋਲ ਕਿਹੜਾ ਵੀਰ ਜੀ ਹੈਗਾ ਸੇਲ ਲਈ?
ਵੀਰ ਜੀ, ਇਹ ਨੀਲੀ ਦੀ ਮੱਝ ਆ।
ਠੀਕ ਹੈ,
ਇਹਨੂੰ ਸੂਈ ਨੂੰ ਕਰੀਬ 3 ਕੁ ਮਹੀਨਿਆਂ ਤੋਂ ਥੋੜੇ ਦਿਨ ਘੱਟ ਹੀ ਆ।
ਠੀਕ ਹੈ, ਠੀਕ ਹੈ,
ਤਾਂ ਬਾਕੀ ਇਹਦੇ ਥੱਲੇ ਕਰੀਬ 8, 8.5 ਲੀਟਰ ਦੁੱਧ ਜਿਹੜਾ ਇਸ ਟਾਈਮ ਰੈਡੀ ਆ, ਤੇ ਪਿੱਛੇ ਨੀਲੀ ਦੀ ਕੱਟੀ ਆ।
ਠੀਕ ਆ। ਮਗਰ ਕੱਟੀ ਆ ਤੇ 3.5 ਮਹੀਨੇ ਦਾ ਸੂਆ ਹੋ ਗਿਆ ਨਾ ਜੀ।
ਹਾਂਜੀ ਹਾਂਜੀ।
ਆਹ ਵੇਖੋ ਦੋਸਤੋ, ਤਕਰੀਬਨ 8, 8.5 ਲੀਟਰ ਜਿਹੜਾ ਮਿਲਕ ਤੁਹਾਨੂੰ ਇਸ ਦੇ ਥੱਲੇ ਮਿਲੇਗਾ। ਦੋਵੇਂ ਡੰਗ ਦੀ ਚੁਆਈ ਤੁਸੀਂ ਕਰ ਸਕਦੇ ਹੋ।
ਬਾਕੀ ਨਿਸ਼ਾਨੀਆਂ ਸਾਰੀਆਂ ਕਵਰ ਕਰਦੀਆਂ
ਬਿਲਕੁਲ ਨਿਸ਼ਾਨੀ ਨਿਸ਼ੂਨੀ ਪੂਰੀ ਕਵਰ ਕਰਦੀ ਹੈਗੀ ਆ। ਮਗਰਲੇ ਪੈਰ ਵੀ ਸਫੇਦ ਆ ਤੇ ਅੱਖ ਉੱਖ ਵੀ ਚੰਗੀ ਸੋਹਣੀ ਹੈਗੀ ਆ। ਹਵਾਨੇ ਤੇ ਵੀ ਤੁਹਾਨੂੰ ਜਿਹੜਾ ਬਿਲਕੁਲ ਨਿਸ਼ਾਨ ਮਿਲ ਜਾਵੇਗਾ। ਆਹ ਲਓ ਜੀ, ਆਹ ਲਓ ਦੋਸਤੋ, ਆਹ ਮਗਰ ਕੱਟੀ ਹੈਗੀ ਆ ਦੋਸਤੋ। ਇਸੇ ਮੱਝ ਦੇ ਮਗਰ ਜਿਹੜੀ ਕੱਟੀ ਹੈਗੀ ਆ ਤੇ ਤੋਂ ਘੱਟ ਆ, 3 ਮੰਥ ਤੋਂ ਘੱਟ ਜਿਹੜੀ ਸੂਆ ਹੋ ਗਿਆ ਸੂਈ ਨੂੰ ਤੇ ਮਗਰ ਕੱਟੀ ਆ। ਕੱਟੀ ਵੇਖ ਲਓ ਦੋਸਤੋ, ਇਹ ਕੱਟੀ ਮਿਲ ਜੇਗੀ ਤੁਹਾਨੂੰ ਮਗਰ। ਓਕੇ ਵੀਰ ਹਰਵੇਲ, ਅੱਗੇ ਬਣੀ ਹੈਗੀ ਹੈ ਭਲਾ?
ਆ। ਕਰੀਬ 25-26 ਦਿਨ ਦੀ ਅੱਗੇ ਬਣੀ ਆ, ਤੇ ਹੈ ਵੀ ਨੀਲੀ ਦੇ ਸੀਮਨ ਤੋਂ ਉਹਨਾਂ ਨੇ AI ਕਰਵਾਈ ਉਹਨਾਂ ਦੇ ਮੁਤਾਬਕ।
ਠੀਕ ਆ ਜੀ। ਮਾਲੀ ਤੋਂ ਜੰਪ ਆ ਜਾਂ AI ਕਰਵਾਈ ਹੈ? ਅੱਛਾ, ਠੀਕ ਆ
ਬਾਕੀ ਆਪਾਂ ਨਹੀਂ ਕਵਾਂਗੇ ਕਿ ਗੱਭਣ ਨਿਕਲਦੀ ਜਾਂ ਨਹੀਂ ਨਿਕਲਦੀ, ਇੰਨੇ ਦਿਨਾਂ ਦਾ ਕਨਫਰਮ ਨਹੀਂ ਕੁਛ ਹੁੰਦਾ।
ਜੀ। ਨਹੀਂ, ਬਿਲਕੁਲ ਨਹੀਂ ਹੁੰਦਾ। ਬਾਕੀ ਦੱਸਣਾ ਜ਼ਰੂਰੀ ਆ ਵੀ ਇੰਨੇ ਦਿਨਾਂ ਦੀ ਬਣੀ ਹੈਗੀ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਬਾਕੀ ਚੁਆ ਇੱਕ ਨੰਬਰ ਆ, ਬਹੁਤ ਹੀ ਵਧੀਆ।
ਹਾਂ, ਠੀਕ ਹੈ ਵੀਰੇ। ਤੇ ਵੀਰ ਕੀ ਮੁੱਲ ਕਰਦੇ ਪਏ ਇਹਦਾ?
ਮੁੱਲ ਇਹਦਾ ਸੰਧੂ ਸਾਹਿਬ ਜੀ 55,500 ਦੇ ਵਿੱਚ 500 ਰੁਪਇਆ ਮਾਨਤਾਨ ਕਰਾਂਗੇ।
55.5 ਦੇ ਵਿੱਚੋਂ, 55.5 ਦੇ ਵਿੱਚੋਂ ਦੋਸਤੋ 500 ਰੁਪਏ ਜਿਹੜਾ ਤੁਹਾਡਾ ਮਾਨਤਾਨ ਹੋਵੇਗਾ ਘਰ ਪਹੁੰਚਿਆਂ ਦਾ, ਦੂਰੋਂ ਨੇੜਿਓਂ ਆਇਆਂ ਦਾ।
ਹਾਂਜੀ।
ਬਾਕੀ ਮੈਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦਾ, ਵਜਨ ਦੇ ਵਿੱਚ ਵੇਖੋਗੇ ਦੋਸਤੋ ਬੜੀ ਸੋਹਣੀ ਰਾਜੀ ਇਹ ਮੱਝ ਹੈਗੀ। ਵਜਨ ਵੱਟਾ ਬਹੁਤ ਜ਼ਿਆਦਾ ਸੋਹਣਾ ਹੈ। ਅੱਗੇ ਜੇ ਤਕਰੀਬਨ ਚੈੱਕ ਪਾਸ ਹੋ ਜਾਂਦੀ ਨਾ ਸਮੇਂ 2-2.5 ਮਹੀਨਿਆਂ ਤੱਕ ਤੇ ਬਹੁਤ ਵਧੀਆ ਚੰਗੀ ਮੱਝ ਜਿਹੜੀ ਆ ਬਣ ਕੇ ਤਿਆਰ ਹੋਈ ਨਹੀਂ। ਪਿੱਠ ਪੂੜਾ ਵੇਖੋ, ਵਜਨ ਦੇ ਵਿੱਚ ਬਹੁਤ ਤਕੜੀ ਮੈਂਹ ਹੈਗੀ। ਆਹ ਲਓ ਜੀ, ਆਹ ਲਓ। ਨਾਲੇ ਦੁੱਧ ਵੀ ਥੱਲੇ ਜਿਹੜਾ ਦੋਸਤੋ 8 ਤੋਂ 8.5 ਲੀਟਰ ਜਿਹੜਾ ਦੁੱਧ ਵੀ ਹੈਗਾ ਤੇ ਮਗਰ ਜਿਹੜੀ ਫੀਮੇਲ ਕਾਫ ਆ। ਇਸ ਤੋਂ ਇਲਾਵਾ ਵੀਰ ਹਰਵੇਲ ਜੀ ਕਿਹੜੀ ਆਪਣੇ ਕੋਲ?
ਅੱਗੇ ਝੋਟੀ ਆ ਸੰਧੂ ਸਾਹਿਬ ਜੀ।
ਠੀਕ ਹੈ ਜੀ, ਇਹ ਝੋਟੀ ਹੈ ਜੀ, ਪਹਿਲਣੀ ਆ।
ਬਿਲਕੁਲ ਜੀ, ਪਹਿਲਣ ਆ ਜੀ।
ਠੀਕ ਆ, ਦਿਨ ਲੈਂਦੀ ਹਜੇ ਹੈ, ਸੂਈ ਹੋਈ ਆ।
ਨਹੀਂ, ਸੂਈ ਹੋਈ ਜੀ। ਹਾਂਜੀ, ਸੋਹਣੀ ਨਿੱਕੀ ਸਿੰਗੀ।
ਇਹ ਠੀਕ ਆ ਹਰਵੇਲ ਵੀਰੇ, ਤੇ ਕਿੰਨੇ ਕੁ ਦਿਨ ਦੀ ਸੂਈ ਹੈ ਭਲੇ ਆ?
ਇਹ ਅੱਜ ਹੋ ਗਈ ਕਰੀਬ 6-7 ਦਿਨ ਦੀ ਸੂਈ ਆ।
ਠੀਕ ਆ, 6-7 ਦਿਨ ਦੀ ਸੂਈ ਆ, ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ।
ਬਾਕੀ ਦੋਸਤੋ ਮੈਂ ਜਿਹੜੀ ਬਾਕੀ ਗੱਲ ਬਾਅਦ ਚ ਕਰਦਾ ਵੀਰ ਹਰਵੇਲ ਦੇ ਨਾਲ, ਪਹਿਲਾਂ ਇੱਕ ਵਾਰੀ ਬੋਡੀ ਬਣਤਰ ਤੇ ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦਾ। ਬਿਲਕੁਲ ਛੋਟਾ ਸਿੰਗ ਹੈਗਾ, ਰਿੰਗ ਸਿੰਗ ਆ ਦੋਸਤੋ।
ਆ ਵੇਖੋ, ਝੋਟੀ ਦੇ ਬਿਲਕੁਲ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਲੱਗਾ ਹੈਗਾ, ਮੂੰਹ ਮੱਥਾ ਬਹੁਤ ਪਿਆਰਾ ਹੈਗਾ ਤੇ ਕੱਦ ਕਾਠੀ ਵੀ ਸੋਹਣੀ ਆ। ਆ ਵੇਖੋ, ਹਾਂਜੀ ਬਿਲਕੁਲ, ਆ ਵੇਖੋ ਉੱਚਾ ਕੱਦ ਕਾਠ ਹੈਗਾ।
ਬਾਕੀ ਸਕਿਨ ਵਾਈਜ਼ ਵੀ ਬਹੁਤ ਵਧੀਆ ਕੁਆਲਿਟੀ ਆ।
ਆਰਡਰ ਦੀ ਕੁਆਲਿਟੀ ਵੇਖੋ ਦੋਸਤੋ,
ਚਵਾ ਸੰਧੂ ਸਾਹਿਬ ਇੱਕ ਨੰਬਰ ਲੱਗਾ।
ਆਰਡਰ ਦੀ ਕੁਆਲਿਟੀ ਵੇਖੋ, ਬਹੁਤ ਸੋਹਣਾ ਆਰਡਰ ਹੈਗਾ, ਬਿਲਕੁਲ ਟਾਈਟ ਲੇਵਾ ਤੇ ਸੋਹਣਾ ਖੁੱਲਾ ਜਿਹੜਾ ਲੇਵਾ ਹੈਗਾ।
ਹਾਂ,
ਆ ਵੇਖੋ ਆਰਡਰ,
ਬਸ ਚਵਾ ਬਹੁਤ ਵਧੀਆ। ਪਿੱਛੇ
ਆ ਵੇਖੋ ਚੰਗਾ ਸੋਹਣਾ ਮੁੱਠੀ ਦਾ ਥਣ ਆ ਦੋਸਤੋ। ਤੇ ਮਗਰ ਵੀਰ ਕੀ ਇਹਦੇ ਬੱਚਾ ਕੀ ਆ ਗਿਆ
ਇਹਦੇ ਪਿੱਛੇ ਫੀਮੇਲ ਕਾਫ ਆ ਜੀ, ਇਹ ਦਿਖਾ ਸਕਦੇ ਤੁਸੀਂ।
ਜੀ?
ਤਾਂ ਇਹ HLDB ਦੇ ਸੀਮਨ ਦੀ ਹੈ ਜੀ।
ਠੀਕ ਹੈ ਜੀ। ਆਹ ਦੋਸਤੋ ਮਗਰ ਫੀਮੇਲ ਕਾਫ ਆ, ਉਹ ਵੀ ਤੁਸੀਂ ਨਿਗਾਹ ਮਾਰ ਲਓ ਬਿਲਕੁਲ। ਆਹ ਫੀਮੇਲ ਕਾਫ ਆ ਦੋਸਤੋ, ਮਗਰ ਕੱਟੀ ਆ। ਠੀਕ ਆ,
ਬਾਕੀ ਆਪਾਂ ਖੋਲ ਕੇ ਦਿਖਾ ਦਿੰਦੇ ਭਾਈ।
ਓਕੇ। ਸੋ ਦੋਸਤੋ ਬਾਕੀ ਜਿਹੜੇ ਆਪਣੇ ਕਈ ਭਰਾ ਹਨ ਉਹ ਹਿੰਦੀ ਸਮਝਦਾ ਦੋਸਤੋ, ਤੇ ਜਿਹੜਾ ਪਹਿਲਾ ਬਿਆਨ ਤਾਂ ਦੋਸਤੋ ਵਿਆਈ ਆ ਤੇ ਮਗਰ ਜੋ ਕਟੜੀ ਆ ਦੋਸਤੋ ਇਸਕੇ तो आप नोट कर सकते हैं। बाकी वीर हरवेल से हम पूछ लेंगे भी दूध ਜਿਹੜਾ ਮਿਲਕ ਉਹ कितना है।
ਬਹੁਤ
ਠੀਕ ਹੈ ਵੀਰ ਜੀ, ਬਹੁਤ ਵਧੀਆ ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਸੋਹਣਾ ਆਰਡਰ ਲੱਗਾ ਹੈਗਾ, ਬਹੁਤ ਵਧੀਆ ਆਰਡਰ ਦੀ ਕੁਆਲਿਟੀ ਹੈਗੀ ਹੈ। ਤੇ ਪਹਿਲਾ ਸੂਆ ਦੋਸਤੋ ਇਹ ਜਿਹੜੀ ਸੂਈ ਤੁਹਾਨੂੰ ਝੋਟੀ ਮਿਲ ਜਾਵੇਗੀ, ਮਗਰ ਫੀਮੇਲ ਕਾਫ ਹੈਗੀ ਆ। ਤੇ ਵੀਰ ਹਰਵੇਲ ਕਿੰਨਾ ਮਿਲਕ ਪਾ ਰਹੀ ਹੈ ਭਲੇ
ਮਿਲਕ ਇਸ ਟਾਈਮ ਇਹਦੇ ਥੱਲੇ 8 ਤੋਂ 9 ਲੀਟਰ ਜਿਹੜਾ ਬੋਲਾ ਹੀ ਸਮਝੀਏ, ਕੱਚਾ ਬੋਲਾ।
ਜੀ?
ਹਾਂਜੀ,
8 ਤੋਂ 9 ਲੀਟਰ ਜਿਹੜਾ ਦੋਸਤੋ ਬੌਲੇ ਦੇ ਵਿੱਚ ਹੈਗੀ ਆ। ਤਕਰੀਬਨ ਦੁੱਧ 10 ਤੋਂ ਬਾਹਰ ਕਰ ਦੇਣਾ ਇਹਨੇ ਜੀ, 12 ਪੂਰਾ 11।
ਸੰਧੂ ਸਾਹਿਬ ਜੀ ਆਰਾਮ ਨਾਲ ਝੋਟੀ 12 13 ਲੀਟਰ ਦੁੱਧ ਦੇ ਕੁਆਲਿਟੀ ਵਾਈਜ਼ ਆ, ਬਰੀਡ ਆ ਪ੍ਰੋਪਰ।
ਠੀਕ ਆ, ਠੀਕ ਆ। ਤੇ ਹਰਵੇਲ ਵੀਰੇ ਝੋਟੀ ਦਾ ਮੁੱਲ ਕਿੰਨਾ ਕੀਤਾ ਹੋਇਆ?
ਮੁੱਲ ਸੰਧੂ ਸਾਹਿਬ ਜੀ ਆਪਾਂ ਇਹਦਾ 73,500 ਰੁਪਈਆ ਕਰਦੇ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
73,500 ਦੇ ਵਿੱਚੋਂ, 73,500 ਦੇ ਵਿੱਚੋਂ ਦੋਸਤੋ ਜਿਹੜਾ ਥੋੜਾ ਬਹੁਤਾ ਮਾਨਤਾਨ ਤੁਹਾਡਾ ਘਰ ਪਹੁੰਚਿਆਂ ਦਾ ਕੀਤਾ ਜਾਵੇਗਾ, ਕਿਉਂਕਿ ਮਾਨਤਾਨ ਜਿਹੜਾ ਦੋਸਤੋ ਹਰ ਪਸ਼ੂ ਦੇ ਵਿੱਚੋਂ ਕੀਤਾ ਜਾਂਦਾ ਵੀਰ ਵੱਲੋਂ।
ਹਾਂ, ਲੈ
ਕਾਫੀ ਜ਼ਿਆਦਾ ਪਸ਼ੂ ਆ ਦੋਸਤੋ ਚੰਗੇ ਨਿਕਲੇ ਆ ਵੀਰ ਕੋਲ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਪਸ਼ੂ ਆਏ ਆ। ਜਿੱਥੇ ਵੀ ਗਏ ਦੋਸਤੋ ਬਹੁਤ ਭੈਣ ਭਰਾਵਾਂ ਨੇ ਫਿਰ ਤੋਂ ਜਿਹੜੀ ਨਵੇਂ ਸਿਰਿਓਂ ਡਿਮਾਂਡ ਕੀਤੀ ਹੈਗੀ ਵੀਰ ਹਰਵੇਲ ਦੇ ਕੋਲੋਂ। ਤੇ ਚਾਰ ਨਗ ਸੀ ਦੋਸਤੋ, ਚਾਰ ਐਨੀਮਲ ਸੀ ਵੀਰ ਹਰਵੇਲ ਦੇ ਕੋਲ, ਚਾਰ ਮੱਝਾਂ ਜਿਹੜੀਆਂ ਸੇਲ ਵਾਸਤੇ ਅੱਜ ਅਵੇਲੇਬਲ ਨੇ। ਉਹਨਾਂ ਦੀ ਪੂਰੀ ਡਿਟੇਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਜਿਹੜੀ ਵੀ ਤੁਹਾਡੇ ਭਾਅ ਪੜਤੇ ਵਿੱਚ ਹੋਵੇ ਤੁਸੀਂ ਉਹ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਕਿਸੇ ਟਾਈਮ ਵੀ। ਵੈਸੇ ਜੈਨੂਅਨ ਰੇਟ ਹੁੰਦੇ ਆ ਅਕੋਰਡਿੰਗ ਟੂ ਕਿਸੇ ਵੀ ਐਨੀਮਲ ਨੂੰ ਜਦੋਂ ਆਪਾਂ ਦੇਖਦੇ ਆ, ਬਿਲਕੁਲ ਜੈਨੂਅਨ ਰੇਟ ਹੁੰਦੇ ਆ। ਤੇ ਬਾਕੀ ਪਸ਼ੂ ਵੀ ਜਿਹੜੇ ਬਹੁਤ ਖਰੇ ਪਸ਼ੂ ਹੁੰਦੇ ਆ, ਚੰਗੇ ਪਸ਼ੂ ਹੁੰਦੇ ਆ।
ਸੋ ਗੱਲਬਾਤ ਦੋਸਤੋ ਤੁਸੀਂ ਕਿਸੇ ਟਾਈਮ ਵੀ ਵੀਰ ਨਾਲ ਕਰ ਸਕਦੇ ਹੋ। ਜਿਹੜੇ ਆ ਵੀਡੀਓ ਦੇ ਵਿੱਚ ਟਾਈਟਲ ਦੇ ਵਿੱਚ ਵੀ ਆਪਾਂ ਨੰਬਰ ਦੇ ਦੇਣੇ ਆ, ਡਿਸਕ੍ਰਿਪਸ਼ਨ ਦੇ ਵਿੱਚ ਵੀ ਵੀਰ ਹਰਬੇਲ ਦੇ ਨੰਬਰ ਤੁਹਾਨੂੰ ਮਿਲ ਜਾਣਗੇ। ਸੋ ਵੀਡੀਓ ਦੇ ਵਿੱਚ ਥੱਲੇ ਵੀ ਆਪਾਂ ਚੱਲਦੇ ਕਰਦੇ ਨੇ ਆ, ਨੰਬਰਾਂ ਦੇ ਸੰਪਰਕ ਕਰਕੇ ਤੁਸੀਂ ਡੇਲੀ ਅਪਡੇਟ ਲੈ ਸਕਦੇ ਹੋ। ਕਿਸੇ ਤਰ੍ਹਾਂ ਦਾ ਵੀ ਐਨੀਮਲ ਖਰੀਦਣਾ ਹੋਵੇ, ਤੁਸੀਂ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆ ਦੋਸਤੋ ਨਵੇਂ ਇੱਥੇ ਆਉਂਦੇ ਰਹਿੰਦੇ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।